ਤੇ ਦਿਲ ਦੀ ਹੋਵੇ ਖੂਬਸੂਰਤ, ਖੁਦਾ ਨੇ ਐਸੇ ਲੋਕ ਘੱਟ ਬਣਾਏ ਨੇ ਤੇ ਜਿਹਦੇ 'ਚ ਨੇ ਇਹ ਦੋਨੋਂ ਖੂਬੀਆਂ, ਉਹ ਅੱਜ ਮਾਹੀ ਦੀ ਮਹਿਫਲ 'ਚ ਆਏ ਨੇ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮਾਹੀ ਦੀ ਮਹਿਫਲ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੇਰੀ ਮਹਿਫਲ ਦੇ ਵਿੱਚ ਜੋ ਗੈਸਟ ਆ ਰਹੇ ਨੇ, ਉਹ ਮੇਰੀ ਦੋਸਤ ਵੀ ਹੈ, ਮੇਰੀ ਭੈਣ ਵੀ ਹੈ ਤੇ ਬਹੁਤ ਸੁਰੀਲੀ ਕਲਾਕਾਰ ਵੀ ਹੈ। Please welcome Jasmine Akhtar. ਕੀ ਹਾਲ ਹੈ ਤੁਹਾਡਾ ਜੈਸਮਿਨ ਜੀ?
ਬਹੁਤ ਵਧੀਆ ਮਾਹੀ, ਤੁਸੀਂ ਸੁਣਾਓ?
ਮੈਂ ਠੀਕ ਠਾਕ। ਤੁਹਾਨੂੰ ਕੋਈ ਤੰਗੀ ਤਾਂ ਨਹੀਂ ਹੋਈ ਮਾਹੀ ਦੀ ਮਹਿਫਲ ਤੱਕ ਪਹੁੰਚਦੇ ਪਹੁੰਚਦੇ?
ਨਾ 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 ਨਾ, ਮਾਹੀ ਕੋਲੇ ਆਉਣਾ ਹੋਵੇ ਤੰਗੀਆਂ ਆ ਨਹੀਂ ਸਕਦੀਆਂ ਵੈਸੇ।
ਹੈ ਨਾ?
ਹਾਂ,
ਕਿਵੇਂ ਲੱਗੀ ਤੁਹਾਨੂੰ ਸਾਡੀ ਮਹਿਫਲ?
ਜਿੰਨੀ ਸੋਹਣੀ ਮਾਹੀ ਤੇ ਮਾਹੀ ਦਾ ਨਾਮ, ਓਨਾ ਸੋਹਣਾ ਸੈਟਅਪ ਤੇ ਮਹਿਫਲ ਤਾਂ ਫਿਰ ਕਮਾਲ ਹੋਊਗੀ ਹੋਈ ਜਦੋਂ ਮਾਹੀ ਕਰ ਰਹੀ ਹੈ, ਹਨਾ।
ਹੈ ਨਾ? ਸ਼ੁਕਰੀਆ। ਹੋਰ ਕੀ ਚੱਲ ਰਿਹਾ ਤੁਹਾਡੀ ਅੱਜ ਕੱਲ੍ਹ ਦੀ ਜ਼ਿੰਦਗੀ 'ਚ?
ਅੱਜ ਕੱਲ੍ਹ ਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਹੈ, ਸੋ ਕੰਮ ਦੇ ਨਾਲ ਨਾਲ ਹੀ ਜ਼ਿੰਦਗੀ ਸੋਹਣੀ ਲੱਗਦੀ ਹੈ।
ਹੂੰ
ਸੋ ਮਾਲਕ ਦੀ ਮਿਹਰ ਆ, ਸਾਰਾ ਕੁਝ ਵਧੀਆ ਚੱਲ ਰਿਹਾ।
ਹੂੰ ਵਧੀਆ ਹੀ ਚਾਹੀਦਾ ਹੈ ਨਾ। ਤੁਸੀਂ ਸਿੰਗਿੰਗ ਦੀ ਸ਼ੁਰੂਆਤ ਤਾਂ ਬਹੁਤ ਪਹਿਲਾਂ ਕੀਤੀ ਸੀ, ਹੈ ਨਾ? ਪਰ ਫੇਮ ਜਾਂ ਕਹਿ ਲਓ ਜਿੱਦਾਂ ਵੀ ਵਧੀਆ ਕੰਮ ਜਾਂ ਬਲਕ 'ਚ ਕੰਮ, ਉਹ ਹੁਣ ਜਾ ਕੇ ਕਰ ਰਹੇ ਹੋ।
ਹੂੰ
ਇਹਦਾ ਕੀ ਰੀਜ਼ਨ ਕੀ ਹੈ?
ਮੈਨੂੰ ਲੱਗਦਾ ਕੁਛ ਕੁ ਤਾਂ ਤੁਸੀਂ ਟਾਈਮ ਟੂ ਟਾਈਮ ਨਵੀਆਂ ਚੀਜ਼ਾਂ ਸਿੱਖਦੇ ਹੋ। ਕਿਤੇ ਨਾ ਕਿਤੇ ਮੈਂ ਇਹ ਨਹੀਂ ਕਹੂੰਗੀ ਕਿ ਆਪਾਂ ਸਿਰਫ ਮੁਕੱਦਰਾਂ ਨੂੰ ਵੀ ਨਹੀਂ ਕਹਿ ਸਕਦੇ, ਕਿਤੇ ਨਾ ਕਿਤੇ ਤੁਹਾਡੇ ਖੁਦ 'ਚ ਵੀ ਕਮੀਆਂ ਹੁੰਦੀਆਂ, ਤੁਹਾਡੇ ਕੰਮ 'ਚ ਵੀ ਹੁੰਦੀਆਂ ਨੇ।
ਹੂੰ
ਸੋ ਤੁਸੀਂ ਜਦੋਂ ਜਦੋਂ ਕਿਤੇ ਕਿਤੇ ਵਿਚਰਦੇ ਹੋ, ਕੰਮ ਨੂੰ ਨਵਾਂ ਨਵਾਂ ਸਿੱਖਦੇ ਹੋ, ਬਾਹਰ ਹੈ ਨਾ ਨਿਕਲ ਕੇ ਦੁਨੀਆ 'ਚ ਵਿਚਰ ਕੇ ਚੀਜ਼ਾਂ ਨੂੰ ਜਿੱਦਾਂ ਜਿੱਦਾਂ ਸਿੱਖਦੇ ਹੋ, ਉਹਨਾਂ ਨੂੰ ਫਿਰ ਓਨਾ ਸੋਹਣਾ ਕਰਦੇ ਹੋ, ਤਾਂ ਫਿਰ ਓਨਾ ਸੋਹਣਾ ਰਿਜ਼ਲਟ ਤੁਹਾਨੂੰ ਉਦੋਂ ਹੀ ਮਿਲਦਾ। ਕੰਮ ਮੈਂ ਪਹਿਲਾਂ ਵੀ ਕਰਦੀ ਸੀ, ਸੋ ਮੈਨੂੰ ਲੱਗਦਾ ਬਾਰਾਂ ਕੁ ਸਾਲ ਹੋ ਗਏ ਆ ਮੈਨੂੰ ਹੈ ਨਾ ਸਟਾਰਟ ਕੀਤੇ ਨੂੰ।
ਹਾਂਜੀ, ਬਿਲਕੁਲ।
ਉਦੋਂ ਇੱਦਾਂ ਹੁੰਦਾ ਸੀ ਕਿ ਕੋਈ ਚੀਜ਼ ਬਣਾਈ ਹੈ, ਛੱਡਤੀ, ਸੋਹਣੀ ਚੱਲ ਗਈ, ਫਿਰ ਵਿੱਚ ਗੈਪ ਪੈ ਗਿਆ ਕਾਫੀ, ਹੈ ਨਾ। ਕੁਛ ਕੁ ਲਾ ਲਓ ਕਿ ਫੈਮਿਲੀ 'ਚ ਤੁਸੀਂ ਬਿਜ਼ੀ ਹੋ ਜਾਂ ਆਪਣੇ ਕੰਮ ਨੂੰ ਤੁਸੀਂ ਹੰਡਰਡ ਪਰਸੈਂਟ ਨਹੀਂ ਸੀ ਦੇ ਪਾ ਰਹੇ, ਉਹ ਬਿਹਾਈਂਡ ਕਈ ਰੀਜ਼ਨਸ ਵੀ ਹੁੰਦੇ ਨੇ। ਅਤੇ ਹੁਣ ਮੈਨੂੰ ਇਹ ਲੱਗਦਾ ਕਿ ਜਿੱਦਾਂ ਮੈਂ ਹੁਣ ਹੰਡਰਡ ਪਰਸੈਂਟ ਆਪਣੇ ਕੰਮ ਨੂੰ ਦੇ ਰਹੀ ਹਾਂ, ਉਦੋਂ ਨਹੀਂ ਸੀ ਦਿੱਤਾ ਜਾਂਦਾ, ਹੈ ਨਾ। ਸੋ ਹੁਣ ਬੇਸਿਕਲੀ ਮੈਨੂੰ ਪਤਾ ਲੱਗ ਗਿਆ ਵੀ ਕਿੱਦਾਂ ਕੰਮ ਕਰਨਾ। ਸੋ ਹੁਣ ਜਿਹੜੇ ਸੋਰਸਿਸ ਨੇ ਤੁਹਾਨੂੰ, ਪਲੈਟਫਾਰਮ ਤੁਹਾਡੇ ਅੱਗੇ ਹੈ ਨਾ ਤੁਹਾਨੂੰ ਵੀ ਮਿਲ ਗਏ ਨੇ ਕਿ ਤੁਸੀਂ ਆਪਣਾ ਕੰਮ ਖੁਦ ਕਰ ਸਕਦੇ ਹੋ। ਹਾਂ, ਇਹ ਵੀ ਕਹੂੰਗੀ ਕਿ ਉਸ ਟਾਈਮ ਥੋੜ੍ਹੇ ਤੁਸੀਂ ਡਿਪੈਂਡਡ ਵੀ ਸੀਗੇ ਵੀ ਕੋਈ ਕੰਪਨੀ ਨਾਲ ਤੁਸੀਂ ਟਾਈਪ ਕਰੋਗੇ ਤਾਂ ਗਾਣਾ ਤੁਹਾਡਾ ਤਾਂ ਸੋਹਣਾ ਹੋ ਸਕਦਾ।
ਹੂੰ ਜੀ।
ਅੱਜ ਦੀ ਡੇਟ 'ਚ ਤੁਸੀਂ ਆਪਣੇ ਚੈਨਲ ਤੋਂ ਕੰਮ ਕਰ ਸਕਦੇ ਹੋ, ਤੁਸੀਂ ਜਿੱਦਾਂ ਦਾ ਚਾਹੁੰਦੇ ਹੋ ਉੱਦਾਂ ਦਾ ਕਰ ਸਕਦੇ ਹੋ।
ਤੇ ਤੁਸੀਂ ਹੁਣ ਆਪਣੇ ਚੈਨਲ ਤੇ ਕੰਮ ਕਰ ਰਹੇ ਹੋ?
ਹਾਂ, ਮੇਰੇ ਆਪਣੇ ਚੈਨਲ 'ਤੇ ਕਰ ਰਹੀ ਹਾਂ, ਬਾਕੀ ਜਿਹੜੇ do it ਵੀ ਕਰ ਰਹੇ ਆ, ਹੈ ਨਾ, ਬਾਕੀ ਅਦਰ ਚੈਨਲਸ 'ਤੇ ਵੀ।
ਓਕੇ, ਬਾਕੀ ਤੁਹਾਡੇ ਡਿਊਟ ਚੱਲ ਰਹੇ ਆ। ਤੁਹਾਨੂੰ ਜ਼ਿਆਦਾ ਮਜ਼ਾ ਕਿੱਦਾਂ ਆਉਂਦਾ? ਜ਼ਿਆਦਾ ਮਜ਼ਾ ਕਿਹਦੇ ਚ ਆਉਂਦਾ?
ਦੋਨੋਂ ਹੀ ਕੰਮ ਤਾਂ ਮੇਰਾ, ਵੋਇਸ ਮੇਰੀ ਹੈ, ਸੋ ਦੋਨੋਂ ਹੀ ਕੰਮ ਵਧੀਆ ਨੇ।
ਦੋਨੋਂ ਨਾ, ਹੈ ਨਾ? ਨਹੀਂ, ਪਰ ਚੈਨਲ ਤੇ ਅਗਰ ਅਸੀਂ ਕੰਮ ਕਰਦੇ ਹਾਂ ਤਾਂ ਉਹਦੇ 'ਚ ਜ਼ਿਆਦਾ ਸਿਰਦਰਦੀ ਹੁੰਦੀ ਹੈ ਕਿ ਨਹੀਂ ਹਰੇਕ ਚੀਜ਼ ਅਸੀਂ ਆਪ ਦੇਖਣੀ ਹੈ। ਡਿਊਟ ਗਾਣੇ 'ਚ ਇੱਦਾਂ ਹੁੰਦਾ ਕਰਕੇ ਤੇ ਆ ਜਾਓ,
ਇੱਦਾਂ ਵੀ ਸਿਰਦਰਦੀ ਤੋਂ ਬਾਅਦ ਜੇ ਰਿਜ਼ਲਟ ਗੁੱਡ ਮਿਲ ਜੇ ਤਾਂ ਉਹਦਾ ਸਵਾਦ ਫਿਰ ਵੱਖਰਾ, ਹੈ ਨਾ।
ਹੈ ਨਾ?
ਹਾਂ, ਫਿਰ ਜ਼ਿਆਦਾ ਵਧੀਆ ਲੱਗਦਾ ਕਿ ਚਲੋ ਇਹ ਚੀਜ਼ ਅਸੀਂ ਖੁਦ ਕੀਤੀ ਤਾਂ ਇਹਨੂੰ ਚਲੋ ਹੰਡਰਡ ਪਰਸੈਂਟ ਮਿਲਿਆ, ਐਪਰੀਸੀਏਸ਼ਨ ਮਿਲੀ, ਸੋ ਉਹ ਸਾਡੇ ਲਈ ਖੁਸ਼ੀ ਦੀ ਗੱਲ ਹੁੰਦੀ ਹੈ, ਹੈ ਨਾ।
ਹਾਂ, ਬਿਲਕੁਲ ਜੀ।
Gurlej ਦੀਦੀ ਦਾ ਨਾਮ ਬਹੁਤ ਵੱਡਾ ਹੈ ਨਾ ਸਿੰਗਿੰਗ 'ਚ, ਤੇ ਜਦੋਂ ਤੁਸੀਂ ਸਟਾਰਟ ਕੀਤਾ ਸੀ ਤੁਹਾਨੂੰ ਇੱਦਾਂ ਪ੍ਰੈਸ਼ਰ ਹੈਗਾ ਸੀ ਵੀ ਯਾਰ ਮੇਰੀ ਸਿਸਟਰ ਦਾ ਨਾਮ ਬਹੁਤ ਵੱਡਾ ਤੇ ਮੈਂ ਇਸ ਤੋਂ ਵੱਡਾ, ਮਤਲਬ ਜਾਂ ਮੈਂ ਇਹਦੇ ਜਿੱਡਾ ਕਰ ਪਾਉਂਗੀ? ਜਿੱਦਾਂ ਮੰਨ ਲਓ ਫੋਰ ਐਗਜ਼ਾਮਪਲ ਅਮਿਤਾਭ ਬੱਚਨ ਜੀ ਨੇ, ਹੈ ਨਾ, ਉਹਨਾਂ ਦਾ ਬੇਟਾ ਅਭਿਸ਼ੇਕ ਬੱਚਨ, ਉਹ ਉਹ ਮੁਕਾਮ ਨਹੀਂ ਹਾਸਿਲ ਕਰ ਪਾਏ ਕਿਉਂਕਿ ਉਹ ਆਲਵੇਜ਼ ਪ੍ਰੈਸ਼ਰ 'ਚ ਸੀਗੇ ਕਿ ਮੈਂ ਉਹ ਉੱਥੇ ਤੱਕ ਜਾਣਾ, ਪਰ ਉਹ ਤਾਂ ਨਹੀਂ ਜਾ ਸਕਦੇ ਸੀ, ਹੈ ਨਾ?
ਹੂੰ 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 ਇੱਦਾਂ ਮਾਹੀ, ਜਦੋਂ ਮੈਂ ਸਟਾਰਟ ਕੀਤਾ ਉਦੋਂ ਇੱਕ ਸ਼ੌਂਕ ਵਾਂਗੂ ਕੀਤਾ ਸੀਗਾ ਕਿ ਯਾਰ ਮੈਂ ਇਸ ਲਾਈਨ 'ਚ ਪ੍ਰੋਫੈਸ਼ਨਲੀ ਆਉਣਾ, ਹਨਾ।
ਹੂੰ
ਸਕੂਲ ਟਾਈਮ ਤੋਂ ਗਾਉਂਦੇ ਸੀ, ਘਰ ਦਾ ਮਾਹੌਲ ਸੀ, ਸੋ ਚੀਜ਼ਾਂ ਤਾਂ ਪਰਿਵਾਰ 'ਚੋਂ ਹੀ ਮਿਲੀਆਂ ਨੇ, ਹਨਾ, ਘਰਾਣਾ ਗਾਇਕੀ ਕਹਿ ਸਕਦੀ ਹਾਂ, ਤੇ ਘਰਾਣਾ ਗਾਇਕੀ 'ਚੋਂ ਸਾਨੂੰ ਇਹ ਚੀਜ਼ਾਂ ਮਿਲੀਆਂ।
ਹੂੰ
ਬਟ ਜਦੋਂ ਮੈਂ ਪ੍ਰੋਫੈਸ਼ਨਲੀ ਸੋਚਿਆ ਕਿ ਮੈਂ ਇਸ ਕੰਮ ਨੂੰ ਇੱਦਾਂ ਕਿ ਦੁਨੀਆ ਦਾ ਪਿਆਰ ਵੀ ਲੈਣਾ, ਸਾਰਿਆਂ ਤੱਕ ਪਹੁੰਚਾਈਏ, ਹਨਾ, ਉਦੋਂ ਮੈਨੂੰ ਸ਼ੌਂਕ ਸੀਗਾ। ਫਿਰ ਹੌਲੀ ਹੌਲੀ ਕਰਦੇ ਕਰਦੇ ਜਿੱਦਾਂ ਕੋਈ ਗਾਣਾ ਵਿੱਚ ਦੀ ਆ ਗਿਆ, ਬਹੁਤ ਸੋਹਣਾ ਚੱਲ ਗਿਆ, ਫਿਰ ਫਿਰ ਬ੍ਰੇਕ ਲੱਗ ਗਈ। ਫਿਰ ਜਿਹੜਾ ਨੇਮ ਫੇਮ ਮੈਂ ਚਾਹੁੰਦੀ ਸੀਗੀ ਉਦੋਂ ਉਹ ਹੈ ਨਹੀਂ ਸੀ, ਹਨਾ। ਫਿਰ ਇੱਦਾਂ ਸੀਗਾ ਕਿ ਥੋੜ੍ਹੇ ਟਾਈਮ ਬਾਅਦ ਮੈਨੂੰ ਇਹ ਫੀਲ ਹੋਇਆ ਕਿ ਮੈਂ ਇੰਡਸਟਰੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਦੂਰ ਹਾਂ। ਫੈਮਿਲੀ ਪ੍ਰੈਸ਼ਰ ਮੈਂ ਇਹ ਕਹਿ ਸਕਦੀ ਹਾਂ ਕਿ ਚਲੋ ਦੀਦੀ ਅੱਜ ਵੀ ਬਹੁਤ ਵੱਡਾ ਨਾਮ ਹੈ, ਹਨਾ, ਇੰਡਸਟਰੀ ਦਾ, ਗੁਰਲੇਜ਼ ਅਖਤਰ ਬਹੁਤ ਵੱਡਾ ਨੇਮ ਆ, ਤੇ ਮੈਂ ਕਦੇ ਵੈਸੇ ਬੀਟ ਕਰਨਾ ਨਹੀਂ ਸੀ ਸੋਚਿਆ ਵੀ ਕਦੀ ਵੀ ਮੈਂ ਕੰਪੀਟ ਕਰਾਂ ਜਾਂ ਪ੍ਰੈਸ਼ਰਾਈਜ਼ ਦੀਦੀ ਤੋਂ ਹੋ ਕੇ, ਇਹ ਚੀਜ਼ ਨਹੀਂ ਮੇਰੇ ਮਨ 'ਚ ਕਦੀ ਵੀ ਆਈ। ਹਾਂ, ਇੰਨਾ ਜ਼ਰੂਰ ਸੀ ਕਿ ਇੱਕ ਆਪਣੀ ਅਲੱਗ, ਹਨਾ, ਇੱਕ ਨੇਮ ਫੇਮ ਆਪਣਾ ਅਲੱਗ ਬਣਾਉਣਾ, ਆਪਣੀ ਅਲੱਗ ਲਾਈਨ ਚੂਜ਼ ਕਰਨੀ ਹੈ, ਹਨਾ। ਸੋ ਬਾਕੀ ਇੰਡਸਟਰੀ ਤਾਂ ਉਹੀ ਆ, ਤੁਹਾਨੂੰ ਪਤਾ, ਆਰਟਿਸਟ ਵੀ ਉਹੀ ਹੈ, ਹਨਾ, ਇੱਕ ਇਹਨੂੰ ਛੋਟਾ ਜਿਹਾ ਪਰਿਵਾਰ ਵੀ ਕਹਿ ਸਕਦੇ ਆ, ਹਨਾ, ਤੇ ਜੇ ਬਹੁਤ ਵੱਡਾ ਵੀ ਆ ਤਾਂ ਸਾਰਿਆਂ ਨੂੰ ਘੁੰਮ ਘੁਮਾ ਕੇ ਆਪਣੇ ਸਾਰੇ ਆਪਾਂ ਸਾਰੇ ਉਹੀ ਆ, ਸਾਰੇ ਆਪਾਂ ਭੈਣ ਭਰਾ ਹੀ ਆ, ਹਨਾ।
ਹੂੰ ਬਿਲਕੁਲ। ਹੂੰ ਬਿਲਕੁਲ।
ਸੋ ਬਸ ਇਹ ਸੋਚਿਆ ਕਿ ਸਟੈਪ ਬਾਏ ਸਟੈਪ ਆਪਣੇ ਆਪ ਨੂੰ ਥੋੜ੍ਹਾ ਜਿਹਾ ਹੋਰ ਕਿੱਦਾਂ ਨਿਖਾਰ ਸਕਦੇ ਹਾਂ, ਆਪਣੇ ਕੰਮ ਨੂੰ ਵੱਡਾ ਕਿੱਦਾਂ ਕਰ ਸਕਦੇ ਹਾਂ, ਹਨਾ। ਬਾਕੀ ਇੱਦਾਂ ਕਦੇ ਪ੍ਰੈਸ਼ਰਾਈਜ਼ ਹੋ ਕੇ ਨਹੀਂ ਮੈਂ ਕੰਮ ਕੀਤਾ ਕਿ ਯਾਰ ਅੱਜ ਜੇ ਦੀਦੀ ਦਾ ਨਾਮ ਆ ਤੇ ਮੈਂ ਕੁਛ ਮਤਲਬ ਉਹਨਾਂ ਨੂੰ ਅੱਗੇ ਬੀਟ ਕਰਨ ਲਈ ਕੁਛ ਕਰਾਂ, ਹਨਾ, ਇੱਦਾਂ ਨਹੀਂ।
ਬੀਟ ਕਰਨ ਲਈ ਕਰਾਂ।
ਆਪਣੇ ਵੱਲੋਂ ਮੈਂ ਆਪਣੇ ਕੰਮ ਨੂੰ ਹੰਡਰਡ ਪਰਸੈਂਟ ਦਿੰਦੀ ਰਹੀ ਹਾਂ। ਹਾਂ, ਇੰਨਾ ਜ਼ਰੂਰ ਆ ਕਿ ਮਿਹਨਤ ਕਰਦੇ ਰਹੋ, ਮਿਹਨਤ 'ਤੇ ਮੈਂ ਵਿਸ਼ਵਾਸ ਰੱਖਦੀ ਹਾਂ, ਪਰਮਾਤਮਾ 'ਤੇ ਵਿਸ਼ਵਾਸ ਰੱਖਦੀ ਹਾਂ, ਮਿਹਨਤ ਕਰੋਗੇ ਤੇ ਪਰਮਾਤਮਾ ਤੁਹਾਨੂੰ ਫਲ ਦਿੰਦਾ, ਠੀਕ ਹੈ।
ਬਿਲਕੁਲ। ਤੇ ਤੁਸੀਂ ਕਦੇ ਇਕੱਠੇ ਜਦੋਂ ਮਤਲਬ ਦੀਦੀ ਅਨਮੈਰਿਡ ਸੀਗੇ, ਤੁਸੀਂ ਕਦੇ ਘਰ ਘਰ 'ਚ ਇਕੱਠੇ ਰਿਆਜ਼ ਕੀਤਾ ਹੋਵੇ ਜਾਂ ਕਦੇ ਇਦਾਂ ਹੀ ਇਕੱਠੇ ਗਾਇਆ ਹੋਵੇ, ਇਦਾਂ ਹੁੰਦਾ ਸੀ?
ਇਕੱਠਿਆਂ ਤਾਂ ਕਾਫੀ ਵਾਰੀ ਮੌਕਾ ਮਿਲਿਆ, ਜਿੱਦਾਂ ਅਸੀਂ ਕੋਈ ਛੋਟਾ ਮੋਟਾ ਫੰਕਸ਼ਨਸ ਵੀ ਆ, ਫੰਕਸ਼ਨ ਹੈ ਘਰੇ, ਕਿਸੇ ਦਾ ਬਰਥਡੇ ਸੈਲੀਬ੍ਰੇਟ ਹੀ ਕਰ ਰਹੇ ਹਾਂ, ਹਨਾ, ਚਾਰ ਜੀ ਆਏ ਹੋਏ ਨੇ ਘਰ, ਤਾਂ ਬੈਠੇ ਜਦੋਂ ਗਾਉਂਦੇ ਹਾਂ ਇਕੱਠੇ ਸਾਰੇ ਭੈਣ ਭਰਾ, ਤੇ ਫਿਰ ਜਦੋਂ ਜਿੱਦਾਂ ਹੁਣ ਮਾਹੀ ਆਈ ਤੇ ਮਾਹੀ ਨੇ ਕਹਿ ਤਾ ਵੀ ਤੁਸੀਂ ਕੁਛ ਸੁਣਾਓ, ਫਿਰ ਸਾਰੇ ਅਸੀਂ ਗਾਉਣ ਲੱਗ ਗਏ।
ਹਾਂ ਹਾਂ।
ਸੋ ਇਦਾਂ ਦਾ ਮਾਹੌਲ ਤਾਂ ਚੱਲਦਾ।
ਨਹੀਂ, ਉਹ ਤਾਂ ਚਲੋ ਤੁਸੀਂ ਵਧੀਆ ਗਾਉਂਦੇ ਹੋ, ਸਾਰੇ ਲੋਕ ਤੁਹਾਡੀ ਸਨੈਪਚੈਟ ਦੇਖਦੇ ਨੇ ਜਿਹੜੇ ਤੁਹਾਨੂੰ ਫੋਲੋ ਕਰਦੇ ਨੇ, ਵੀ ਤੁਹਾਡੇ ਘਰ 'ਚ ਕਦੇ ਵੀ ਕਿਸੇ ਗਾਉਣ ਵਜਾਉਣ ਦੀ ਲੋੜ ਨਹੀਂ ਪਈ, ਵੀ ਤੁਸੀਂ ਆਪ ਹੀ ਇੰਨਾ ਸੋਹਣਾ ਕਰ ਲੈਂਦੇ ਹੋ।
ਹੂੰ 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 ਹੂੰ
ਉੱਦਾਂ ਕਦੇ ਤੁਸੀਂ ਇਕੱਲੇ ਬੈਠੇ ਹੋ ਜਾਂ ਦੀਦੀ ਇਕੱਲੇ ਰਿਆਜ਼ ਕਰ ਰਹੇ ਨੇ, ਤਾਂ ਤੁਸੀਂ ਕਦੇ ਨਾਲ ਬੈਠ ਕੇ ਰਿਆਜ਼ ਕੀਤਾ ਹੋਵੇ,
ਹੂੰ ਨਹੀਂ, ਨਾਲ ਬੈਠ ਕੇ ਰਿਆਜ਼ ਕਰਨ ਦਾ ਮੌਕਾ ਤਾਂ ਨਹੀਂ ਕਦੇ ਮਿਲਿਆ ਇੱਦਾਂ ਨਹੀਂ।
ਹੈ ਨਾ?
ਹਾਂ, ਜਦੋਂ ਉਹ ਸੀਗੇ ਆਪਣੇ ਕੰਮ 'ਚ, ਉਹ ਆਪਣੇ ਕੰਮ 'ਚ ਬਿਜ਼ੀ ਹੁੰਦੇ ਸੀ, ਮੇਰੀ ਵੀ ਸਟੱਡੀ ਚੱਲਦੀ ਸੀ ਨਾਲ ਨਾਲ, ਠੀਕ ਹੈ, ਤੇ ਫਿਰ ਮੇਰਾ ਜਦੋਂ ਮੈਂ ਸ਼ੁਰੂ ਕੀਤਾ ਉਦੋਂ ਨੂੰ ਦੀਦੀ ਦੀ ਮੈਰਿਜ ਹੋ ਗਈ ਸੀ, ਦੀਦੀ ਆਪਣੇ ਘਰ ਚਲੇ ਗਏ, ਫਿਰ ਮੈਂ ਸ਼ੁਰੂ ਕੀਤਾ, ਦੀਦੀ ਦੀ ਮੈਰਿਜ ਤੋਂ ਬਾਅਦ ਸ਼ੁਰੂ ਕੀਤਾ ਸੀ ਨਾ ਮੈਂ।
ਓਕੇ। ਹੈ ਨਾ? ਓਕੇ,
ਫਿਰ ਇਦਾਂ ਕਿ ਇਕੱਠੇ ਬੈਠ ਕੇ ਕਦੀ ਰਿਆਜ਼ ਦਾ ਮੌਕਾ ਨਹੀਂ। ਮੈਨੂੰ ਇਹ ਲੱਗਦਾ ਕਿ <clears throat> ਜਦੋਂ ਅਸੀਂ ਨਾਰਮਲੀ ਕੋਈ ਚੀਜ਼ ਨੂੰ ਗੁਣਗੁਣਾ ਰਹੇ ਹਾਂ, ਸਮ ਟਾਈਮ ਇਦਾਂ ਹੋਇਆ ਕਿ ਕੋਈ ਗਾਣਾ ਪਸੰਦ ਆਇਆ, ਦੀਦੀ ਵੀ ਉਹ ਗਾ ਰਹੇ ਤੇ ਮੈਂ ਵੀ ਗਾ ਰਹੀ ਹਾਂ, ਤੇ ਉਹ ਚੀਜ਼ਾਂ ਨੂੰ ਸਮਝਦੇ ਆ ਨਾ ਤੁਸੀਂ ਵੀ ਉਹਨਾਂ ਨੇ ਇੱਕ ਲਾਈਨ ਕਹੀ, ਫਿਰ ਮੈਂ ਆਪਣੇ ਤਰੀਕੇ ਨਾਲ ਕਹੀ, ਫਿਰ ਉਹਨਾਂ ਨੇ ਆਪਣੇ ਤਰੀਕੇ ਨਾਲ ਕਹੀ, ਇਦਾਂ ਥੋੜਾ ਜਿਹਾ ਹੁੰਦਾ।
ਹਾਂ, ਅੱਛਾ, ਇੱਦਾਂ ਚੱਲਦਾ।
ਹਾਂ,
ਓਕੇ, ਠੀਕ ਹੈ, ਦੇ ਸਕਦੇ ਹਾਂ, ਹਾਂ, ਰਿਆਜ਼ ਬਿਲਕੁਲ।
ਇਹਨੂੰ ਆਪਾਂ ਰਿਆਜ਼ ਦਾ ਰੂਪ ਦੇ ਸਕਦੇ ਹਾਂ। ਹਾਂ, ਕਿਉਂਕਿ ਉਹ ਚੀਜ਼ਾਂ ਨੂੰ ਤੁਸੀਂ ਡਿਫਾਈਨ ਕਰਨ ਚ ਲੱਗੇ ਹੁੰਦੇ ਹੋ ਹਨਾ, ਕਰੈਕਟ ਕਰ।
ਤਾਂ ਤੁਸੀਂ ਬਹੁਤ ਚੀਜ਼ਾਂ ਸਿੱਖਦੇ ਵੀ ਹੋ ਦੀਦੀ ਤੋਂ?
ਹਾਂ, ਮਤਲਬ ਫੈਮਿਲੀ ਤੋਂ ਬੰਦਾ ਬਹੁਤ ਕੁਝ ਸਿੱਖਦਾ ਹਨਾ।
ਬਹੁਤ ਕੁਝ ਸਿੱਖਦਾ।
ਹਾਂਜੀ,
ਤੇ ਤੁਹਾਡੀ ਦੋਵਾਂ ਭੈਣਾਂ ਦੇ ਡਿੰਪਲ ਨੇ ਹੈ, ਤੁਹਾਨੂੰ ਲੋਕ ਅਖਤਰ ਸਿਸਟਰਸ ਕਹਿੰਦੇ ਜਾਂ ਡਿੰਪਲ ਸਿਸਟਰਸ ਕਹਿੰਦੇ?
ਹਾਂ, <laughs> ਦੋਨੋਂ ਹੀ ਕਹਿ ਦਿੰਦੇ ਨੇ, ਦੋਨੋਂ ਹੀ ਕਹਿ ਦਿੰਦੇ।
ਦੋਨੋਂ ਹੀ ਕਹਿ ਦਿੰਦੇ ਆ। ਤੁਹਾਡੇ ਸਾਰੇ ਘਰ 'ਚ ਨੇ, ਹੈ ਨਾ?
ਹੂੰ ਹੂੰ ਸਾਰਿਆਂ ਦੇ ਨੇ, ਮੁੰਡਿਆਂ ਦੇ ਵੀ ਨੇ।
ਸਾਰਿਆਂ ਦੇ ਨੇ, ਮੁੰਡਿਆਂ ਦੇ ਵੀ ਨੇ, ਹੂੰ, ਗਾਂਹ ਅੱਗੇ ਬੱਚਿਆਂ ਦੇ ਵੀ ਹੋਣਗੇ, ਹੈ ਨਾ?
ਹੂੰ, ਹੋਣਗੇ, ਪਰਮਾਤਮਾ।
ਦਾਨਵੀਰ ਦੇ ਵੀ ਨੇ, ਦਾਨਵੀਰ ਦੇ ਵੀ ਨੇ।
ਦਾਨਵੀਰ ਦੇ ਵੀ ਨੇ,
ਤੇ ਤੁਹਾਡੇ ਪਾਪਾ ਦੇ ਸੀਗੇ ਜਾਂ ਮੰਮੀ ਦੇ ਨੇ?
ਮੰਮਾ ਦੇ ਵੀ ਨੇ।
ਮੰਮੀ ਦੇ ਨੇ ਜ਼ਿਆਦਾ, ਪਾਪਾ ਦੇ ਸੀਗੇ ਤਾਂ ਹੀ।
ਹਾਂ, ਜ਼ਿਆਦਾ ਪਾਪਾ ਦੇ ਸੀ। ਹੂੰ, ਜ਼ਿਆਦਾ ਸੀ ਸਾਰੇ ਪਾਪਾ ਤੇ ਆ ਵੈਸੇ।
ਹਾਂ, ਠੀਕ ਹੈ।
ਹੂੰ
ਗੱਲਾਂ ਤੋਂ ਬਾਅਦ ਸਾਡਾ ਇੱਕ ਫਨ ਪਾਰਟ ਜੋ ਗੇਮ ਹੈ ਉਹ ਅਸੀਂ ਖੇਡ ਲੈਂਦੇ ਹਾਂ, ਹੈ ਨਾ?
ਹੂੰ ਹੂੰ
ਫਸਟ ਰਾਊਂਡ ਦਾ ਨਾਮ ਹੈ ਜੀਭ ਮਰੋੜ ਰਾਊਂਡ। ਜੀਭ ਮਰੋੜ ਮਤਲਬ ਟੰਗ ਟਵਿਸਟਰ।
ਹੂੰ ਮਾਂ ਹੁਣ ਤੁਸੀਂ ਦੁਵਿਧਾ ਚ ਪਾਉਣਾ ਮੈਨੂੰ।
ਤੇ ਮੈਂ ਇਹਦੇ 'ਚ ਤੁਹਾਨੂੰ ਇੱਕ ਹਾਂਜੀ ਹਾਂਜੀ ਪਾਵਾਂਗੇ, ਹਲੇ ਹਲੇ ਹੋਰ ਬਹੁਤ ਦੁਵਿਧਾਵਾਂ ਨੇ ਤੁਹਾਡੇ ਅੱਗੇ, ਸ਼ੁਰੂਆਤ ਹੈ।
ਠੀਕ ਹੈ, ਹਾਲੇ ਤਾਂ ਸ਼ੁਰੂਆਤ ਹੈ, ਦੇਖੋ ਫਿਰ।
ਤੇ ਇਹਦੇ 'ਚ ਇੱਕ ਟੰਗ ਟਵਿਸਟਰ ਹੈਗਾ, ਉਹ ਤੁਸੀਂ ਦਸ ਵਾਰ ਬੋਲਣਾ।
ਠੀਕ ਹੈ,
ਤੁਸੀਂ ਥੋੜਾ ਖਾਸ ਹੋ ਤਾਂ ਤੁਸੀਂ ਇੱਕ ਦੋ ਘੱਟ ਲੈ ਸਕਦੇ।
ਵੈਸੇ ਵਿਨ ਕਿੰਨੇ ਚ ਕਰ ਸਕਦੇ ਆ, ਜੇ ਕਿੰਨੇ ਵਾਰੀ ਬੋਲਾਂ ਮੈਂ?
ਸੱਤ ਅੱਠ ਵਾਰ ਤਾਂ ਦੇਖੋ ਜੀ ਬੋਲਣਾ ਹੀ ਪੈਣਾ ਹੈ ਨਾ?
ਫਿਰ ਤਾਂ ਦਸ ਹੀ ਠੀਕ ਆ, ਅੱਠ ਤੁਸੀਂ ਤਾਂ ਨੇੜੇ ਪਹੁੰਚ ਗਏ।
ਹੈ, ਕੋਈ ਗੱਲ ਨਹੀਂ, ਇੰਨਾ ਕੀ ਮਿਲਦਾ ਹੁੰਦਾ।
ਚਲੋ ਠੀਕ ਹੈ, ਚਲੋ ਆਉਣ ਦਿਓ, ਆਉਣ ਦਿਓ।
ਇਹ ਹੈਗਾ ਇਦਾਂ, ਤੋਲਾ ਰਾਮ ਤਾਲਾ ਤੋਲ ਕੇ ਤੇਲ 'ਚ ਤਲਾ ਗਿਆ। ਮੈਂ ਦੁਬਾਰਾ ਬੋਲ ਦਿੰਨੀ ਆ, ਤੋਲਾ ਰਾਮ ਤਾਲਾ ਤੋਲ ਕੇ ਤੇਲ 'ਚ ਤਲਾ ਗਿਆ।
ਠੀਕ ਹੈ ਜੀ, ਮਤਲਬ ਤੁਤਲਿਆਂ ਵਾਲੀ ਭਾਸ਼ਾ ਬੋਲਣੀ ਪੈਣੀ ਹੈ ਨਾ।
ਹਾਂਜੀ ਹਾਂਜੀ,
ਤੁਸੀਂ ਕਾਊਂਟ ਕਰੋ, ਠੀਕ ਹੈ।
Okay team.
ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ।
ਇਹ ਦੇਖੋ ਜੀ ਫਾਸਟ ਬੋਲਦਾ,
ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਚਲਾ ਗਿਆ। ਤੋਲਾ ਰਾਮ ਪੈ ਗਿਆ ਪੰਗਾ, ਪੰਜਵੇਂ ਤੇ ਹੀ ਪੈ ਗਿਆ ਹਨਾ।
ਚਲਾ ਗਿਆ। ਦੁਬਾਰਾ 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 ਸਟਾਰਟ ਕਰੋ।
ਦੁਬਾਰਾ ਤਿੰਨ ਵਾਰ ਟਰਾਈ ਕਰ ਸਕਦੀ ਹਾਂ।
ਨਾ ਨਾ ਨਾ, ਮਤਲਬ ਦੁਬਾਰਾ ਪਹਿਲੇ ਤੋਂ ਸਟਾਰਟ ਕਰੋ ਹੁਣ।
ਹਾਂ ਠੀਕ ਹੈ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ। ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ।
ਕੀ ਬਾਤ ਹੈ, ਤੁਸੀਂ ਤਾਂ ਵੱਧ ਬੋਲੀ ਜਾਂਦੇ ਹੋ, ਇਹ ਤਾਂ ਵੱਧ ਬੋਲੀ
ਤੋਲਾ ਰਾਮ ਤਾਲਾ ਤੋਲ ਕੇ ਤੇਲ ਚ ਤਲਾ ਗਿਆ।
ਤਾੜੀਆਂ।
ਕਲੈਪਿੰਗ। ਬਹੁਤ ਵਧੀਆ, ਬਹੁਤ ਵਧੀਆ,
ਸ਼ੁਰੂਆਤ ਬੜੀ ਅੱਛੀ ਹੋਈ ਹੈ।
ਬਹੁਤ ਵਧੀਆ।
ਹੂੰ
ਮੈਨੂੰ ਵੈਸੇ ਨਾ ਜਦੋਂ ਸਾਡੇ ਰਾਈਟਰ ਸਾਹਿਬ ਨੇ ਲਿਖਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਕੁੜੀਆਂ ਵਰਗੀ ਕੁੜੀ ਨਹੀਂ ਹੈਗੀ ਵੀ ਉਹਨੇ ਬੋਲ ਹੀ ਲੈਣਾ,
ਹੂੰ ਹੂੰ ਬੋਲ, ਦਿਮਾਗੀ ਹੈ।
ਦਿਮਾਗੀ ਹੈ ਮੈਂ ਕਿਹਾ, ਤੇ ਮੈਂ ਕਿਹਾ ਉਹਨੇ ਬੋਲ ਹੀ ਲੈਣਾ।
ਹੂੰ ਹੂੰ ਹਾਂ ਹੂੰ
ਉਹੀ ਗੱਲ ਹੋਈ, ਤੁਸੀਂ ਤਾਂ ਵੱਧ ਬੋਲਤਾ, ਚਲੋ ਤੁਹਾਨੂੰ ਇਹਦੇ ਲਈ ਅਸੀਂ ਮਾਰਕਸ ਜ਼ਿਆਦਾ ਦੇ ਦਾਂਗੇ।
ਫਿਰ ਕੁੜੀਆਂ ਵਰਗੀ ਕੁੜੀ ਨਹੀਂ ਮਤਲਬ?
ਕੁੜੀਆਂ ਵਰਗੀ ਕੁੜੀ ਮਤਲਬ ਕਿ ਯਾਰ ਹੁਣ ਮੈਂ ਕੀ ਬੋਲਾਂ, ਕੁੜੀਆਂ ਵਰਗੀ ਕੁੜੀ ਇਨ ਦਾ ਸੈਂਸ ਜਿਵੇਂ ਮੈਂ ਨਹੀਂ ਹੈਗੀ, ਮੈਂ ਕੁੜੀਆਂ ਵਰਗੀ ਕੁੜੀ ਆ, ਮੈਂ ਕਿਵੇਂ ਦੀ ਆ, ਮੈਂ ਕਿਵੇਂ ਦੀ ਆ, ਯਾਰ ਬੋਲ ਦੋ ਕੋਈ ਨਾ।
ਹੂੰ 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 ਮਾਹੀ, ਤੁਸੀਂ ਕੁੜੀਆਂ ਵਰਗੇ ਕੁੜੀ ਹੈਗੇ ਹੋ, ਇੰਟੈਲੀਜੈਂਟ ਕੁੜੀ ਆ, ਤੇ ਜਿੱਦਾਂ ਮੈਂ ਪੁਆਇੰਟ ਨੂੰ ਫੜਦੀ ਆ, ਤੁਸੀਂ ਵੀ ਉਸ ਤਰੀਕੇ ਨਾਲ ਤੁਸੀਂ ਉਹਨੂੰ ਪ੍ਰਿਪੇਅਰ ਕਰ ਸਕਦੇ ਆ, ਅਟੈਂਡ ਕਰ।
ਹਾਂ ਹਾਂ ਹਾਂ, ਐਕਚੁਅਲੀ ਆਪਾਂ ਸਮਾਂ ਜ਼ਿਆਦਾ ਹੰਢਾ ਲਿਆ ਇੰਡਸਟਰੀ 'ਚ।
ਹਾਂ ਹੂੰ।